ਹਾਂਜੀ, ਅੱਜ ਜਿਹੜੀ ਹੈ ਸ਼ੁਰੂਆਤ ਇੱਕ ਕਿਤਾਬ ਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਇਹ ਕਿਤਾਬ ਦਾ ਨਾਮ ਹੈ ਯਾਦਾਂ ਭਰੀ ਚੰਗੇਰ। ਅੱਜ ਮੈਂ ਪੂਰਾ ਦਿਨ ਇਹੀ ਪੜ੍ਹਦੀ ਰਹੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗੀ ਹੈ, ਤਾਂ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਇਹ ਕਿਤਾਬ ਮੇਰੇ ਕੁਲੀਗ ਹੈ ਸ਼੍ਰੀਮਤੀ ਕਾਂਤਾ ਸ਼ਰਮਾ, ਪ੍ਰਿੰਸੀਪਲ ਰਿਟਾਇਰ ਹੋਏ ਹੈ, ਉਹਨਾਂ ਨੇ ਲਿਖੀ ਹੋਈ ਹੈ। ਵੀ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਡ ਜਿਹੜੀ ਹੈ, ਜੋ ਉਹਦੇ ਨਾਲ ਉਹਨਾਂ ਨਾਲ ਹੋਇਆ, ਉਹੀ ਸਭ ਕੁਝ ਲਿਖਿਆ ਹੈ, ਬਿਲਕੁਲ ਸੱਚਾਈ। ਔਰ ਇਹ ਉਹਨਾਂ ਲੋਕਾਂ ਨੂੰ ਜ਼ਿਆਦਾ ਵਧੀਆ ਲੱਗੇਗੀ ਜਿਨ੍ਹਾਂ ਦੀਆਂ ਜੜ੍ਹਾਂ ਜਿਹੜੀਆਂ ਪਿੰਡਾਂ ਦੇ ਨਾਲ ਜੁੜੀਆਂ ਹੋਈਆਂ ਨੇਗੀਆਂ। ਤਾਂ ਉਹਨਾਂ ਦੀ ਇਹ ਕਹਾਣੀ ਅੱਜ ਮੈਂ ਪੜ੍ਹ ਰਹੀ ਸੀ, ਕਾਸ਼ ਕੋਈ ਬਚਪਨ ਮੋੜ ਲਿਆਵੇ ਹੈ। ਤਾਂ ਇਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਦੱਸਿਆ ਕਿ ਬਚਪਨ ਜਿਹੜਾ ਹੈ ਉਹ ਇੰਨਾ ਟਿੱਬਿਆਂ 'ਚ ਰਹਿਣਾ ਤੇ ਸਕੂਲ 'ਚ ਪੜ੍ਹਨਾ, ਇੱਕ ਟੀਚਰ ਹੁੰਦਾ ਸੀਗਾ ਤੇ ਉਹੀ ਸਾਰਾ ਕੰਮ ਕਰਵਾਉਂਦਾ ਸੀਗਾ, ਜਿਵੇਂ ਪ੍ਰਾਇਮਰੀ ਸਕੂਲ ਦੇ ਵਿੱਚ ਹੈਗਾ। ਤੇ ਸਭ ਤੋਂ ਮੈਨੂੰ ਵਧੀਆ ਗੱਲ ਉਹਨਾਂ ਦੀ ਲੱਗੀ ਕਿ ਦੋ ਲਾਈਨਾਂ ਦੀਵਾਰ 'ਤੇ ਬਣੀਆਂ ਹੁੰਦੀਆਂ ਸੀਗੀਆਂ। ਜਦੋਂ ਧੁੱਪ ਦਾ ਪਰਛਾਵਾਂ ਪਹਿਲੀ ਲਾਈਨ 'ਤੇ ਆ ਜਾਂਦਾ, ਉਹ ਅੱਧੀ ਛੁੱਟੀ ਹੁੰਦੀ ਸੀ। ਜਦੋਂ ਧੁੱਪ ਦਾ ਪਰਛਾਵਾਂ ਦੂਸਰੀ ਲਾਈਨ 'ਤੇ ਆਉਂਦਾ, ਉਹ ਕਾਲੇ ਰੰਗ ਨਾਲ ਕਹਿੰਦੇ ਲਗਾਈਆਂ ਹੋਈਆਂ ਸੀ, ਤਾਂ ਉਸ ਤੋਂ ਬਾਅਦ ਪੂਰੀ ਛੁੱਟੀ ਹੁੰਦੀ ਵੀ ਕੋਈ ਟਾਈਮ ਪੀਸ ਵੀ ਨਹੀਂ ਸੀਗਾ ਹੈ ਉਸ ਟਾਈਮ ਦੇ ਵਿੱਚ ਹੈਗਾ। ਤੇ ਆਪਣਾ ਇਹੀ ਮਤਲਬ ਘੁੰਮਦੇ ਫਿਰਦੇ, ਕਹਿੰਦੇ ਸਾਡੇ ਕਈ ਵਾਰ ਪਿੰਡ ਦੇ ਵਿੱਚ ਘੱਗਰ ਚੜ੍ਹ ਆਉਂਦੀ ਸੀ, ਤਾਂ ਉੱਥੇ ਫਿਰ ਇੱਕ ਬੇੜੀ ਚੱਲਦੀ, ਤਾਂ ਅਸੀਂ ਕਈ ਵਾਰੀ ਐਂ ਸਾਰੀਆਂ ਸਹੇਲੀਆਂ ਉਹਦੇ ਵਿੱਚ ਜਿਹੜਾ ਹੈ ਬੇੜੀ 'ਚ ਬੈਠ ਕੇ ਅਗਲੇ ਪਾਰ ਚਲੀਆਂ ਜਾਂਦੀਆਂ। ਉੱਥੇ ਲੋਕ ਵੀ ਹੁੰਦੇ ਸੀ, ਪਰ ਉਹ ਬੇੜੀ ਦੇ ਵਿੱਚ ਜਿਹੜੀਆਂ ਭੇਡਾਂ, ਬੱਕਰੀਆਂ, ਊਂਠ ਵੀ ਬੈਠੇ ਹੁੰਦੇ ਸੀਗੇ, ਵੀ ਉਹਨਾਂ ਦੇ ਨਾਲ ਵੀ ਅਸੀਂ ਇੰਝ ਕੋਈ ਇੰਨਾ ਉਹ ਨਹੀਂ ਕਰਦੇ ਸੀ। ਕਦੇ ਫਿਰਨੀਆਂ 'ਤੇ ਫਿਰਦੇ ਰਹਿੰਦੇ ਹੈਗਾ। ਤਾਂ ਬਹੁਤ ਮੈਨੂੰ ਵਧੀਆ ਉਹਨਾਂ ਦੀ ਇਹ ਕਹਾਣੀ ਲੱਗੀ। ਤੇ ਕਹਿੰਦੇ ਇੱਕ ਦਿਨ ਜਿਹੜਾ ਹੈ ਵੀ ਮੈਂ ਆਪਣੀ ਨਾਨੀ ਦੇ ਨਾਲ ਸ਼ਰਾਰਤਾਂ ਕਰਦੇ, ਨਾਨੀ ਦੇ ਗੁੱਸੇ ਤੋਂ ਵੀ ਕੋਈ ਚੀਜ਼ ਲਿਆ ਕੇ, ਜਿਵੇਂ ਕੋਈ ਬੰਟੇ ਆ ਜਾਂ ਕੁਛ ਆ, ਉਹ ਵੀ ਛੁਪਾ ਕੇ ਰੱਖਣੇ ਪੈਂਦੇ ਸੀਗੇ। ਤੇ ਦੂਜੀ ਉਹਨਾਂ ਦੀ ਮੈਂ ਕਹਾਣੀ ਪੜ੍ਹੀ, ਛਾਵਾਂ ਕੌਣ ਕਰੇ। ਉਹ ਉਹਨਾਂ ਦੇ ਮਾਤਾ ਜੀ ਦੇ ਨਾਲ ਰਿਲੇਟਡ ਹੈ ਕਿ ਮਾਂ ਇੱਕ ਅਜਿਹਾ ਜਿਹੜਾ ਹੈਗਾ ਉਹ ਹੈ ਜੋ ਕਦੀ ਨਹੀਂ ਲੱਭਦਾ ਹੈਗਾ। ਉਹਨਾਂ ਦੇ ਕਹਿੰਦੇ ਮਾਤਾ ਜੀ ਨੂੰ ਅਸੀਂ ਛੱਡਣ ਆਏ ਨਾਨੀ, ਤੇ ਉਹ ਬੱਸ 'ਚ ਚੜ੍ਹ ਗਏ ਉਹ ਹੈ, ਤੇ ਮੈਂ ਕਹਿੰਦੇ ਉਸ ਬੱਸ ਦੇ ਪਿੱਛੇ ਲਮਕ ਗਈ ਹਾਂ ਹੈ। ਤੇ ਬਾਅਦ 'ਚ ਥੋੜ੍ਹੀ ਦੇਰ ਬਾਅਦ ਮੈਨੂੰ ਹੋਇਆ ਵੀ ਮੈਂ ਹਾਏ ਕਿ ਮਤਲਬ ਗਿਰ ਨਾ ਜਾਵਾਂ, ਕਿਉਂਕਿ ਉਹ ਕਿਹੜਾ ਸੜਕਾਂ ਪ੍ਰੋਪਰ ਹੁੰਦੀਆਂ ਸੀਗੀਆਂ। ਤੇ ਕਹਿੰਦੇ ਮੈਂ ਸੋਚਿਆ ਜਦੋਂ ਥੋੜ੍ਹੀ ਦੇਰ ਬੱਸ ਮਤਲਬ ਉਸ ਤੋਂ ਬਾਅਦ ਮੈਨੂੰ ਆਪਣੀ ਨਾਨੀ ਦੀ ਵੀ ਯਾਦ ਆਈ, ਤਾਂ ਕਹਿੰਦੇ ਮੈਂ ਸੋਚਿਆ ਹਸਪਤਾਲ ਕੋਲ ਰੁਕੇਗੀ ਬੱਸ, ਪਰ ਨਹੀਂ ਰੁਕੀ ਹੈਗਾ। ਤੇ ਕਹਿੰਦੇ ਮੈਂ ਛਾਲ ਲਗਾਤੀ, ਮਤਲਬ ਆਪਣੀ ਨਾਨੀ ਨੂੰ ਨਹੀਂ ਦੱਸਿਆ ਵੀ ਇਸ ਤਰ੍ਹਾਂ ਮੈਂ ਕਰਿਆ, ਕਿਉਂਕਿ ਮੇਰੀ ਮਦਰ ਜਿਹੜੀ ਪਿਛਲੇ ਸੀਟ 'ਤੇ ਬੈਠੀ ਸੀ, ਕਿਸੇ ਨੂੰ ਨਹੀਂ ਪਤਾ ਵੀ ਇਹ ਬੱਚਾ ਇੰਝ ਬੱਸ ਦੇ ਵਿੱਚ ਪਿੱਛੇ ਲਮਕ ਰਿਹਾ ਹੈਗਾ। ਤਾਂ ਬਹੁਤ ਹੀ ਇਮੋਸ਼ਨਲ ਜਿਹੀ ਅਸੀਂ ਇਹ ਗੱਲ ਸੀਗੀ ਹੈਗਾ।
ਤੇ ਇੱਕ ਉਹਨਾਂ ਨੇ ਬੜਾ ਵਧੀਆ ਸੀਗਾ ਵੀ ਇੱਕ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਆਹਮੋ ਸਾਹਮਣੇ ਰਹਿੰਦੇ ਹੁੰਦੇ ਹੈ, ਤਾਂ ਉਹ ਤਹਿਸੀਲਦਾਰ ਬੜਾ ਓਨੈਸਟ, ਇਮਾਨਦਾਰ ਹੁੰਦਾ, ਆਪਣੇ ਉਹਦੇ ਵਿੱਚ ਹੀ ਗੁਜ਼ਾਰਾ ਕਰਦਾ ਜੋ ਉਹਨੂੰ ਤਨਖਾਹ ਮਿਲਦੀ ਹੈ। ਤੇ ਉਹਦੀ ਘਰਵਾਲੀ ਕਹਿੰਦੇ, ਸਾਹਮਣੇ ਜਿਹੜਾ ਪਟਵਾਰੀ ਹੁੰਦਾ ਉਹਦੇ ਬਹੁਤ ਚਹਿਲ ਪਹਿਲ ਹੁੰਦੀ ਹੈ, ਵਧੀਆ ਕੋਠੀ ਬਣੀ ਹੁੰਦੀ ਹੈਗੀ ਆ। ਤਾਂ ਉਹਦੀ ਘਰਵਾਲੀ ਕਹਿੰਦੀ ਹੈ ਵੀ ਤਹਿਸੀਲਦਾਰ ਦੀ, ਕਹਿੰਦੇ ਵੀ ਤੁਸੀਂ ਕਦੋਂ ਪਟਵਾਰੀ ਬਣੋਗੇ ਹੈਗਾ। ਤਾਂ ਮਤਲਬ ਬੜੇ ਵਧੀਆ ਉਹਦੇ ਨਾਲ ਪੇਸ਼ ਕੀਤੀ ਹੋਈ ਹੈ ਸਾਰੀਆਂ ਚੀਜ਼ਾਂ। ਤੇ ਇਹ ਉਹਨੇ ਕਿਹਾ, ਇਸ ਨਕਲੀ ਉਜਾਲਿਆਂ ਦੀ ਦੁਨੀਆ ਤੋਂ ਅੱਧੀ ਸਦੀ ਪਿੱਛੇ ਮੁੜ ਜਾਣਾ ਚਾਹੁੰਦੀ ਹਾਂ ਹੈ। ਵੀ ਉਹ ਚਾਹੇ ਮਤਲਬ ਇੰਨੇ ਵਧੀਆ ਦਿਨ ਨਹੀਂ ਸੀਗੇ, ਬੜੇ ਸੰਜਮ ਨਾਲ ਲੋਕੀ ਆਪਣਾ ਗੁਜ਼ਾਰਾ ਕਰਦੇ ਸੀ, ਪਰ ਦਿਲਾਂ 'ਚ ਜੋ ਪਿਆਰ ਸੀ ਉਹ ਹੁਣ ਨਹੀਂ ਹੈਗਾ। ਤੇ ਤੁਹਾਨੂੰ ਇਹਦੀ ਫੋਟੋ ਵੀ ਭੇਜਾਂਗੀ ਮੈਂ ਹੈਗਾ, ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਧੀਆ ਲੱਗੇਗੀ ਹੈ। Thank you.